ਨਰਿੰਦਰਪਾਲ ਸਿੰਘ ਸੰਧੂ।
ਨਰਿੰਦਰ ਜੀ, ਕੀ ਗੱਲਬਾਤ ਹੋਈ ਹੈ ਤੁਹਾਡੇ ਨਾਲ?
ਬਾਈ ਜੀ, ਅਸੀਂ ਘਰੇ ਬੈਠੇ ਚਾਹ ਪੀ ਜਾਂਦੇ ਸੀਗੇ, ਬੰਦੇ ਆਏ, ਪਿਸਤੌਲ ਉਹਨਾਂ ਦੇ ਕੋਲੇ ਸੀਗੇ, ਗੜਾਸ ਕਿਰਪਾਨਾਂ ਉਹਨਾਂ ਦੇ ਕੋਲੇ ਸੀ, ਸਾਰਾ ਸਮਾਨ ਉਹਨਾਂ ਦੇ ਕੋਲੇ ਸੀ। ਸਾਡੇ ਵੱਲ ਕੋਈ ਗੱਲ ਨਹੀਂ ਪੁੱਛੀ, ਸਾਡੇ ਤੇ ਅਟੈਕ ਕਰਤਾ ਜੀ ਉਹਨੇ।
ਕਾਰਨ, ਵਜ੍ਹਾ ਰੰਜਿਸ਼ ਕੀ ਹੈ?
ਸਾਨੂੰ ਤਾਂ ਕੁਝ ਦੱਸਿਆ ਨਹੀਂ ਜੀ। ਅਸੀਂ ਤਾਂ 40 ਸਾਲਾਂ ਬਾਅਦ ਕੈਨੇਡਾ ਤੋਂ ਆਏ ਹਾਂ। 40 ਸਾਲ ਹੋ ਗਏ ਸਾਨੂੰ ਕੈਨੇਡਾ ਗਿਆ ਨੂੰ। ਮੈਂ ਆਪਦੇ ਬੱਚੀ ਨੂੰ ਲੈਣ ਆਇਆ ਸੀਗਾ ਇੱਥੇ ਤੇ ਸਕੂਲ ਲਾਉਣ ਆਇਆ ਸੀਗਾ ਤੇ ਮੈਂ ਤੇ ਮੇਰੇ ਬੱਚੀ ਸੀਗਾ ਤੇ ਮੈਨੂੰ ਨਹੀਂ ਪਤਾ ਵੀ ਜੇ ਉਹਨਾਂ ਦੇ ਮੇਰੇ ਡੈਡੀ ਜੀ ਨਾਲ ਹੋਵੇ ਕੋਈ ਜਾਂ ਜ਼ਮੀਨ ਦਾ ਜਾਂ ਕੁਛ ਦਾ, ਉਹਦਾ ਮੈਨੂੰ ਨਹੀਂ ਨੌਲੇਜ। ਤੇ ਸਾਡੇ ਨਾਲ ਹੋਰ ਸਾਡੇ ਪਿੰਡ ਦੇ ਬੰਦੇ ਸੀ, ਉਹਦੇ ਵੀ ਵਿਚਾਰੇ ਦੇ ਬਹੁਤ ਸੱਟਾਂ ਮਾਰੀਆਂ, ਮੇਰੇ ਵੀ ਮਾਰੀਆਂ, ਕਿਰਪਾਨ ਮਾਰੀ ਤੇ ਸੱਟਾਂ ਬਹੁਤ ਮਾਰੀਆਂ ਬਾਈ ਸਾਡੇ।
ਦਸਤਾਰ ਵੀ ਤੁਹਾਡੀ?
ਹਾਂਜੀ, ਵਾਲ ਮੇਰੀ ਪੱਗ ਉਤਾਰੀ, ਮੈਂ ਗੁਰਸਿੱਖ ਬੰਦਾ ਤੇ ਮੇਰੇ ਸ਼ਾਸਤਰਾਂ ਦੀ, ਮੇਰੇ ਕੇਸਾਂ ਦੀ ਬੇਅਦਬੀ ਕੀਤੀ।
ਤੇ ਜਿਹੜਾ ਹੈਗਾ ਪੁਲਿਸ ਨੇ ਕੀ ਕਾਰਵਾਈ ਕੀਤੀ ਹੁਣ ਤੱਕ?
ਪੁਲਿਸ ਨੇ ਹਜੇ ਤੱਕ ਬਈ ਕੋਈ ਨਹੀਂ ਆਇਆ ਹੁਣ ਵੀ ਹਜੇ ਤੱਕ। ਉਹ ਆਂਦੇ ਵੀ ਅਸੀਂ ਵੇਟ ਕਰਦੇ ਵੇਟ ਕਰਦੇ ਹਾਂ, ਕੋਈ ਵੀ 1% ਨਹੀਂ ਕਾਰਵਾਈ ਕੀਤੀ।
ਬਾਈ ਜੀ, ਸਰਕਾਰ ਤੇ ਕਹਿੰਦੀ ਹੈ ਕਿ NRI ਬੰਦੇ ਅੰਦਰ ਆਉਣ, ਆ ਕੇ ਇੱਧਰ ਇਨਵੈਸਟ ਕਰਨ ਜਾਂ ਕੁਛ ਕਰਨ। ਤੁਸੀਂ ਇੱਥੇ ਬੇਟੀ ਨੂੰ ਪੜਾਉਣ ਆਏ ਸੀ ਤੇ ਇਹ ਹਾਲਾਤ ਬਣੇ ਨੇ, ਕੀ ਲੱਗਦਾ?
ਬਾਈ ਜੀ, ਇੱਥੇ ਕੌਣ ਰਹੂਗਾ? ਜਿਹੜੇ ਹਿਸਾਬ ਨਾਲ ਮੈਂ ਆਪਦੀ ਬੱਚੀ ਨੂੰ ਪੜ੍ਹਾਉਣ ਆਇਆ ਸੀਗਾ, ਦਿਨ ਦੇ 2 ਵਜੇ ਦੀ ਗੱਲ ਹੈ, ਦਿਨ ਦਿਹਾੜੇ ਵੀ ਤੁਸੀਂ ਸੇਫ ਨਹੀਂ ਆਪਦੇ ਘਰੇ। ਆਪਦਾ ਗੁਰਸਿੱਖ ਹੋ ਕੇ ਬੰਦਾ ਆਪਦੇ ਘਰੇ ਨਹੀਂ ਸੇਫ ਤੇ ਬਾਈ ਜੀ ਕਿੱਥੇ ਸੇਫ ਹੋਊਗਾ? ਤੇ ਹੁਣ ਮੈਂ ਬੱਚੇ ਨੂੰ ਕਾਹਦਾ ਪੜ੍ਹਾਉਣਾ ਬਾਈ ਜੀ? ਅਸੀਂ ਤਾਂ ਡਰਦੇ ਹਾਂ ਵੀ ਅਸੀਂ ਬੈਕ ਜਾਵਾਂਗੇ ਬਾਈ।
ਕੀ ਮੰਗ ਕਰਦੇ?
ਅਸੀਂ ਆਂਹਦੇ ਇਨਸਾਫ ਹੋਵੇ, ਬੰਦਿਆਂ ਨੂੰ ਘੱਟ ਤੋਂ ਘੱਟ ਸਜ਼ਾ ਮਿਲਣੀ ਚਾਹੀਦੀ। ਮੇਰੇ ਕੇਸਾਂ ਦੀ ਬੇਅਦਬੀ ਹੋਈ ਆ, ਉਹਦਾ ਇਨਸਾਫ ਮਿਲੇ। ਚਲੋ ਉਹਨਾਂ ਦੀ ਕੋਈ ਝਗੜਾ ਜਾਂ ਲੜਾਈ ਆ ਮੇਰੇ ਫਾਦਰ ਸਾਹਿਬ ਨਾਲ ਜੇ ਕੋਈ ਹੋਊਗਾ ਤਾਂ ਸਾਡਾ ਤਾਂ ਕੋਈ ਲੈਣ ਦੇਣ ਹੀ ਨਹੀਂ ਬਾਈ। ਮੈਂ ਨਹੀਂ, ਆਉਂਦੇ ਰਹਿੰਦੇ ਆ, ਪਰ 40 ਸਾਲ ਹੋ ਗਏ ਸਾਨੂੰ ਕੈਨੇਡਾ ਗਿਆ।
40 ਸਾਲ ਬਾਅਦ ਆਏ ਸੀ ਤੁਸੀਂ ਲੋਕ? ਤੁਹਾਡਾ?
ਮਕੰਦ ਸਿੰਘ ਸੰਧੂ ਹੈ।
ਸੰਧੂ ਸਾਹਿਬ, ਕੀ ਗੱਲਬਾਤ ਹੋਈ ਅੱਜ ਤੁਹਾਡੇ ਘਰ ਦੇ ਵਿੱਚ?
ਬਾਜੀ, ਅਸੀਂ ਇੱਥੇ ਬੈਠੇ ਸੀ, ਇਹ ਮੁੰਡਿਆਂ ਨੇ ਆ ਕੇ ਹਮਲਾ ਕਰਤਾ ਸਾਡੇ ਤੇ, ਤੇ ਵੀ ਮੰਨ ਲਓ ਆ ਕੇ ਵੀ ਮੰਨ ਸਾਡੇ ਤੇ ਦੂਜਾ ਐ ਉਹ ਸੱਬਲਾਂ ਸੀਗੀਆਂ ਉਹਨਾਂ ਕੋਲੇ, ਕੋ ਕਾਪੇ ਸੀਗੇ ਤੇ ਉਹ ਦੂਜਾ ਸਾਡੇ ਤੇ ਅਟੈਕ ਕੀਤਾ ਤੇ ਮੁੰਡਿਆਂ ਨੂੰ ਕੁੱਟਣ ਲੱਗ ਪਏ। ਹਾਂਜੀ, ਫਿਰ
ਕਿੰਨੇ ਕਿੰਨੇ ਕੁ ਜਾਣੇ ਸੀਗੇ?
ਇਹ ਸੀਗੇ ਜੀ 8-10 ਜਾਣੇ ਸੀਗੇ। ਹਾਂ, 8-10 ਜਾਣੇ।
ਕਾਰਨ ਕੀ ਰਿਹਾ ਜੀ ਲੜਾਈ
ਲੜਾਈ ਤਾਂ ਕੋਈ ਨਹੀਂ, ਉਹ ਲੇਬਰ ਲੱਗੀ ਹੈ ਸਾਡੀ ਤੇ ਉਹ ਆ ਟਰਾਲੀ ਭਰਨ ਲੱਗੇ ਸੀਗੇ ਅਸੀਂ ਤਾਂ ਵੀ ਉਹ ਲੇਬਰ ਵਾਲੇ ਤੇ ਉਹ ਬਾਹਰ ਸਿੱਟ ਕੇ ਆਉਣੀਆਂ ਸੀਗੀਆਂ, ਕਿਰਾਇਆ ਜਿਹੜਾ ਹੁੰਦਾ ਹੈ, ਕੂੜਾ ਜਿਹਾ ਜਿਹੜਾ ਇੱਟਾਂ ਤੋਂ ਝੜਦਾ ਹੈ, ਤੇ ਉਹ ਆ ਕੇ ਵੀ ਕੁੱਟਣ ਲੱਗ ਪਏ ਮੁੰਡਿਆਂ ਨੂੰ ਸਾਡਿਆਂ ਨੂੰ, ਦੋਵਾਂ ਦੇ ਸੱਟਾਂ ਮਾਰੀਆਂ, ਨਾਮਦਾਰ ਦੇ ਵੀ ਤੇ ਮਨਦੀਪ ਸਿੰਘ ਦੇ ਵੀ।
ਕੌਣ ਹੈ ਬੰਦੇ ਜਿਨ੍ਹਾਂ ਨੇ ਕੀਤਾ ਇਹ?
ਉਹ ਇੱਕ ਜੱਸਾ ਹੈ ਜੀ, ਆਹ ਇੱਥੇ ਬਾਹਰ ਰਹਿੰਦਾ ਜਿਹੜਾ, ਤਾਂ ਉਹ ਦੂਜਾ ਤੇ ਉਹਨੇ ਆ ਕੇ ਹੱਲਾ ਮਾਰਿਆ ਪਹਿਲਾਂ ਮੋਟਰਸਾਈਕਲ ਤੇ ਉਹ ਆਇਆ ਤੇ ਫੇਰ ਉਹਦਾ ਪਿਓ ਵੀ ਆ ਗਿਆ ਤੇ ਉਹਨਾਂ ਨੇ ਦੋਵਾਂ ਜਣਿਆਂ ਨੇ ਵੀ ਮਾਰ
ਵਜ੍ਹਾ ਰੰਜਿਸ਼ ਕੀ ਤੁਹਾਡੇ ਨਾਲ ਉਹਨਾਂ ਦੀ?
ਵਜ੍ਹਾ ਰੰਜਿਸ਼ ਕੋਈ ਵੀ ਨਹੀਂ ਜੀ, ਬਸ ਆਹੀ ਹੈ ਵੀ ਮੰਨ ਲਓ ਪੈਲੀ ਦਾ ਸਾਡਾ ਉੱਥੇ ਇੱਕ ਦੂਜਾ ਚੱਲਦਾ ਹੈਗਾ ਕੇਸ ਤੇ ਹਾਂਜੀ, ਉਹ ਪੈਲੀ ਦੇ ਬਾਰੇ ਵੀ ਮੰਨ ਲਓ ਅਸੀਂ ਆਖਿਆ ਸੀ ਵੀ ਉਹ ਸਾਡੀ ਪੈਲੀ ਛੱਡ ਦਿਓ ਤੇ ਉਹ ਆਂਹਦੇ ਤੂੰ ਸਾਡੇ ਤੋਂ ਛਡਾ ਕੇ ਵਿਖਾਓ।
ਉਹਦਾ ਤੁਹਾਡੀ ਜ਼ਮੀਨ ਤੇ ਵੀ ਕਬਜ਼ਾ ਕੀਤਾ ਹੋਇਆ?
ਜ਼ਮੀਨ ਤੇ ਵੀ ਕਬਜ਼ਾ ਕਰੀ ਬੈਠੇ ਆ 2 ਕਿੱਲਿਆਂ ਤੇ।
ਤੁਸੀਂ ਇੱਥੇ ਲੋਕਲ ਰਹਿੰਦੇ ਹੋ ਜਾਂ ਬਾਹਰ ਕਿਤੇ?
ਨਹੀਂ, ਮੈਂ ਬਾਹਰ ਰਹਿੰਦਾ, ਪਰ ਮੈਂ ਇੱਥੇ 4-5 ਮਹੀਨੇ ਆਏ ਸਾਲ ਹੀ ਆਉਣਾ। ਮੈਂ ਇੱਥੇ ਰਹਿੰਦਾ ਜੀ, ਮੇਰਾ ਇੱਥੇ ਜੀ ਲੱਗਦਾ ਹੈਗਾ। ਮੈਂ ਆਪਦੇ ਪੋਤੀ ਨੂੰ ਆਪਦੀ ਨੂੰ ਪੜਾਉਣ ਆਇਆ, ਇਹ ਮੁੰਡਾ ਛੱਡਣ ਆਇਆ ਸੀ ਆਪਦੀ ਬੇਟੀ ਨੂੰ, ਉੱਥੇ ਲਾਈ ਹੈ ਮੁਕਤਸਰ ਅਸੀਂ ਉਹ। ਹਾਂਜੀ, ਤੇ ਵੀ ਮਤਲਬ ਐ ਕਰਕੇ ਹੀ ਤੇ ਐ ਇੱਕੇ ਦਮ ਹੀ ਜੀ, ਸਾਨੂੰ ਤਾਂ ਪਤਾ ਹੀ ਨਹੀਂ ਸੀ ਨਾ ਕੋਈ ਹੈ ਕਿ ਨਹੀਂ ਗੱਲ, ਕੋਈ ਬਾਤ ਨਹੀਂ, ਪਤਾ ਨਹੀਂ ਕਿਉਂ ਸਾਡੇ ਗੱਲ ਪਏ।
ਸਰਕਾਰ ਤਾਂ ਕਹਿੰਦੀ NRI ਲੋਕਾਂ ਦੀ ਅਸੀਂ ਸੁਰੱਖਿਆ ਕਰਦੇ ਹਾਂ, ਪਰ ਤੁਹਾਡੇ ਨਾਲ ਅਜਿਹਾ ਹੋ ਰਿਹਾ, ਕਿਵੇਂ ਲੱਗਦਾ ਹੈ? ਪੁਲਿਸ ਨੇ ਕੋਈ ਹੁਣ ਤੱਕ ਕਾਰਵਾਈ ਕੀਤੀ?
ਕੋਈ ਨਹੀਂ ਜੀ ਆਇਆ ਮੇਰੇ ਕੋਲ ਪੁਲਿਸ ਵਾਲਾ। ਹਾਂ, ਇੱਕ ਪੁਲਿਸ ਦੋ ਜਣੇ ਆਏ ਸੀਗੇ ਤੇ ਉਹ ਉਹਨਾਂ ਨੇ ਵੀ ਮਤਲਬ ਮੈਨੂੰ ਆਦੇ ਕਿ ਤੂੰ ਥਾਣੇ ਆ ਜੀ, ਬਸ ਆਹ ਗੱਲ ਹੋਈ ਹੈ, ਹੋਰ ਕੋਈ ਗੱਲ ਨਹੀਂ ਪੁਲਿਸ ਵਾਲੇ ਨੇ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਕਹਿੰਦੇ ਆ ਵੀ ਮਤਲਬ ਗਵਰਨਮੈਂਟ ਜੀ ਵੀ ਮਤਲਬ ਹੈ ਕਿ ਨਹੀਂ ਵੀ ਮਤਲਬ ਸਾਡੀ ਹਿਫਾਜ਼ਤ ਕਰੇ ਤੇ ਨਹੀਂ ਸਾਨੂੰ ਇਹ ਮਾਰ ਦੇਣਗੇ।
ਇਨਸਾਫ਼ ਮਿਲਣਾ ਚਾਹੀਦਾ।
ਹਾਂ, ਇਨਸਾਫ ਮਿਲਣਾ ਚਾਹੀਦਾ ਜੀ ਸਾਨੂੰ।
ਕੀ ਮਾਮਲਾ ਜੀ ਕੰਮਿਆਣਾ ਪਿੰਡ ਦਾ ਜਿਹੜਾ ਲੜਾਈ ਵਾਲਾ ਕੇਸ ਹੈ?
ਅੱਜ ਪਿੰਡ ਕੰਮਿਆਣੇ ਵਿਖੇ ਕੋਈ ਲੜਾਈ ਝਗੜਾ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਸੀਗਾ ਤੇ ਮਰੀਜ਼ ਇੱਥੇ ਦੋਵਾਂ ਪਾਰਟੀਆਂ ਦੇ ਆਏ ਸੀ, ਦਾਖਲ ਹੋਏ ਤੇ ਇਤਲਾਹ ਮਿਲਣ ਤੇ ਅਸੀਂ ਵੀ ਇੱਥੇ ਮੌਕੇ ਤੇ ਆਏ ਹਾਂ ਤੇ ਜੋ ਵੀ ਬਿਆਨ ਲਿਖਾਉਣਗੇ ਉਸ ਮੁਤਾਬਕ ਥਾਣਾ ਸਦਰ ਦੇ SHO ਵੱਲੋਂ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਕਿੰਨੇ ਕੁ ਬੰਦੇ ਜ਼ਖਮੀ ਨੇ?
ਦੋਸ਼ੀਆਂ ਨੂੰ ਫੜਨ ਲਈ ਰੇਡ ਕੀਤੇ ਜਾ ਰਹੇ ਆ ਤੇ ਦੋ ਕੁ ਬੰਦੇ ਜ਼ਖਮੀ ਹੋਏ।
ਦੋਨੋਂ ਦਾਖਲ ਨੇ?
ਇੱਥੇ ਮੈਡੀਕਲ ਕਾਲਜ ਦਾ।
ਠੀਕ।